ਪੈ ਗਈ 3630 ਦੀ ਲੋੜ ਮਸ਼ੀਨਰੀ। ਐ ਤਾਂ ਉਦਣ ਇਹਨੂੰ ਵੀ ਪੈ ਗਈ ਤੀ, 3630 ਨੂੰ ਵੀ ਪੈ ਗਈ ਤੀ। ਹਾਂ। ਉਹਦੀ ਹੋ ਗਈ ਅਰਜਨ ਦੀ PTO ਦਾ, ਇਹਦਾ ਉਹ ਟੁੱਟ ਗਿਆ, ਬੈਰਿੰਗ ਟੁੱਟ ਗਿਆ 555 ਦਾ, ਮੋੜ ਤੇ ਹੋਇਆ ਕੰਮ। ਤੇ ਹੁਣ ਉਹ ਲੇਜ਼ਰ ਕਰਾਹ ਚੋਂ ਰੋਕਿਆ, ਲੇਜ਼ਰ ਕਰਾਹ ਫਿਰ ਕੱਢ ਕੇ ਲਿਆਂਦਾ ਟਰੈਕਟਰ, ਆ ਪਾਤਾ ਹੁਣ ਲਿਆ ਕੇ। ਵੀ ਚੱਲ ਤੂੜੀ ਦਾ ਪਹਿਲਾਂ ਜ਼ਰੂਰੀ ਹੈ ਜਿਹੜਾ ਉਹ ਕਰੀਏ ਕੰਮ। ਐਂ ਤਾਂ ਚਾਚੇ ਵਾਲਾ ਵੀ ਖੜਾ ਤਾਂ ਉਹ 605 ਦੂਜਾ, ਇੱਕ ਉਹ ਖੜਾ ਸਟੈਂਡਰਡ, ਉਹ ਚੱਲ ਰਹੀ ਹੈ ਦੂਜੀ ਮਸ਼ੀਨ ਆਪਣੀ। ਪੂਰੇ ਬੰਦੇ ਟ੍ਰੇਨਡ ਕਰਤੇ ਇਸ ਵਾਰ, ਪੂਰੇ ਫੁੱਲ। ਭਾਗਾ ਚਾਚਾ, ਦੀਪਾ ਚਾਚਾ ਤਾਂ ਚਲੋ ਚਲਾਉਂਦਾ ਹੀ ਹੈ, ਤੇ ਬੰਦੇ ਸਾਰੇ ਟ੍ਰੇਨਡ ਕਰਤੇ। ਆਹ ਟਰੈਕਟਰ ਦਾ ਹੁਣ ਦਿਖਾਉਣਾ ਮਿਸਤਰੀ ਨੂੰ, ਉਹ ਆ ਗਿਆ ਮਿਸਤਰੀ ਜੀ। ਇਹਦੀ ਝੱਟ ਦੇਖਣੀ ਐ ਐਤਕੀਂ ਆਪਾਂ ਨੇ ਉਹਦੇ ਨਾਲ, ਸਟੈਂਡਰਡ ਨਾਲ। ਜੱਸਾ ਚਾਚਾ ਕਹਿੰਦਾ ਨਹੀਂ ਦੱਬਦਾ ਸਟੈਂਡਰਡ ਨੂੰ, ਮਖਾਂ ਦੱਬੂ। ਕਹਿੰਦਾ ਨਹੀਂ ਦੱਬਦਾ, ਮੈਂ ਇਹ ਦੱਬੂ, ਹੋਰ ਤੇ ਦੱਬੇ ਨਾ ਦੱਬੇ ਕੋਈ। ਕੌਮ ਅੱਜ ਰਹਿ ਨਾ ਜਾਵੇ ਜਿਹੜੀ ਨਹੀਂ ਪਹੁੰਚੀ ਅੱਜ ਉਰੇ।
ਕੌਮਾਂ ਦਾ ਸੱਤ ਭਰਤੀਆਂ ਇਕੱਠੀਆਂ ਹੋਈਆਂ ਵੀਆਂ।
ਇਕੱਠੀਆਂ ਕਰਨੀਆਂ।
ਜਿੱਕਣਾ ਫੌਜੀ ਕਹਿੰਦਾ ਤਾ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸਮਾਪਤੀ ਵੱਲ ਨੂੰ ਪਹੁੰਚਣੇ ਵਾਲੇ ਆ।
ਹਾਂ।
ਅੱਜ ਨਿਬੜ ਜੂ ਜਾਂ?
ਨਹੀਂ ਨਿਬੜਦਾ।
ਉਹ ਬੱਲੇ, ਉਹ ਜਿਉਂਦਾ ਰਹਿ।
ਤੇਰਾ ਚਾਚਾ ਜੀ ਆ।
ਰੱਬ ਚਾਚੀ
ਕਾਹੇ ਉਹਦਾ?
ਰੱਬ ਚਾਚੀ ਦੀ ਵੀ ਉਮਰ ਲਾਵੇ ਤੈਨੂੰ।
ਨਹੀਂ, ਨਹੀਂ, ਉਹਦੀ ਨਹੀਂ ਚਾਹੀਦੀ। ਹਾਂ, ਮੇਰੀ ਉਹ ਬਹੁਤ ਆ।
ਰੋਟੀ ਪਾਣੀ ਤੇ ਥੋੜਾ ਜਿਹਾ ਔਖਾ ਹੋਵੇ, ਤੈਨੂੰ ਲੱਗੇ ਪਤਾ ਵੀ ਉਹ ਵਿਚਾਰੀ ਸਾਂਭਦੀ ਹੈ।
ਨਾ, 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 ਨਾ। ਹਾਂ।
ਚਲ ਆ ਜਾ।
ਰੋਟੀ ਆ ਗਈ। ਰੋਟੀ ਖਾਓ।
ਹੋਰ?
ਮੈਨੂੰ ਲੱਗਦਾ ਅੱਜ ਮੁਲਤਾਨੀ ਬੌੜੇ ਵੇ ਆ।
ਅੱਜ ਰੋਟੀ ਬਾਹਰ ਤੇ ਆਈ ਲੱਗਦੀ।
ਹੱਥ, ਪੈਰ, ਕੰਨ, ਮੂੰਹ, ਬੁੱਲ੍ਹ, ਨੱਕ, ਸਾਰਾ ਕੁਝ ਧੋ ਲਓ।
ਪਾਰ ਪਹੁੰਚੇ ਮੈਂ ਰੇਲਵੇ ਲਾਈਨ ਦੇ ਕੋਲ। ਮੈਂ ਲੇਜ਼ਰ ਕਰਾਹ ਫੇਰ ਕੇ ਆਇਆ ਤਾਂ ਰੋਟੀ ਦਾ ਇਨਵੀਟੇਸ਼ਨ ਅੱਜ ਮੈਨੂੰ ਇੱਧਰੋਂ ਹੋਇਆ, ਆਪਣਾ ਇੱਧਰਲੇ ਲਾਣੇ ਤੂੜੀ ਵਾਲੇ ਡਿਪਾਰਟਮੈਂਟ ਵੱਲੋਂ। ਤੇ ਬਾਈ ਮੇਰੇ ਜੋਗੀ ਹੈਗੀ ਆ?
ਹਾਂ, ਹਾਂ।
ਪੁੱਛਣਾ ਪੈਂਦਾ। ਉਹ ਭਾਗੇ ਚਾਚੇ ਦੇ ਫਿਰ ਦੱਸਦਾ ਨਾ, ਫਿਰ ਗੁੱਸਾ ਫਿਰ ਉਹਦਾ ਮੈਨੂੰ ਪਤਾ ਫਿਰ। ਹੋਰ ਬਾਈ?
ਸੋਨੀ ਕਹਿੰਦਾ ਮੋਟਰ ਤੇ ਅੱਜ ਲੰਗਰ ਚੱਲਦਾ, ਲੰਗਰ ਛਕਣਾ ਆਇਆ ਮੈਂ।
ਲੰਗਰ ਮਾਤਾ ਗੁਜਰੀ ਵਾਲਾ ਲੰਗਰ ਚੱਲਦਾ। ਇਹਦਾ ਕੰਮ ਕੰਮ ਵਾਲਿਆਂ ਨੂੰ ਆ। ਆ ਹੁਣ ਸਾਰਾ ਪਿੰਡੇ ਆ।
ਤੂੰ ਤਾਂ ਆਹੀ ਕੁਛ ਕਿਹਾ ਕਰ। ਇੱਕ ਵਾਰ ਮੰਗਾਏ ਤੇ ਪਰੌਂਠੇ, ਕਹਿੰਦਾ ਮੇਰੇ ਘਰ ਆ ਗਿਆ ਤੇ ਲੰਗਰ ਚੱਲਦਾ।
ਆਹੋ। ਲੈ ਗੋਗੀ, ਮੈਨੂੰ ਆਪਣੇ ਵਾਲੀ ਚ ਪਾ ਦੇ।
ਉਹ ਉੱਥੇ ਬਹਿ ਜਾ।
ਤੈਂ ਖਾ ਲਈ ਅੱਜ?
ਮੈਂ ਨਹੀਂ ਖਾਣੀ, ਮੇਰਾ ਸਰੀਰ ਨਹੀਂ ਠੀਕ ਹੈਗਾ।
ਓਹੋ ਵਾਹਿਗੁਰੂ, ਕਿੰਨਾ ਕੁ ਲੱਗਿਆ ਕੰਮ ਨੇੜੇ? ਮਾਂ ਜੀ ਇੱਕ ਅੱਧੀ ਮਸ਼ੀਨ ਮਿਲਦੇ ਤੂੜੀ ਵਾਲੀ ਪੁੱਛ ਲੈਂਦੇ।
ਰੋਡੋ ਇੱਥੇ ਹੀ ਖੜੀ ਹੋ।
ਉਹ ਵੀ ਅੰਦਰ। ਇਹਨੂੰ ਪੁੱਛ ਲੈ, ਇਹਨੇ ਕਿੱਲੇ ਕਿਵੇਂ ਲਵਾਉਣੇ ਆਪਣੇ, ਲੇਬਰ ਤੇ ਕਹਿ ਤਾ।
ਇਹਨੇ ਤਾਂ ਪੇਟੀ ਚੋਂ ਕੱਢਣੇ ਆ, ਲਵਾ ਕੇ ਪੇਟੀ 'ਚ ਫੇਰ ਰੱਖ ਦੇਣੇ ਆ।
ਉਹ ਫਰਮ ਬਣਾਇਆ।
ਫਰਮ ਤਾਂ ਕਦੇ ਬਣਾਇਆ।
ਬਣਾਤੇ?
ਛਤਰੀ ਵੀ ਲਾ ਦੇ ਲਵੇ
ਦਾਲ ਪਾਈ ਬਾਈ।
ਉਰੇ ਆ ਜਾ ਸਾਹਮਣੇ।
ਛਤਰੀ ਬਣਾ ਪਿੱਛੇ, ਮੈਂ ਖੜਾ ਹੁੰਨਾ, ਸਿਰ ਨਹੀਂ ਲੱਗਦਾ।
ਬਾਬੇ ਤੂੰ ਫਿੱਟ ਆਏਗਾ।
5.5 ਫੁੱਟ ਆਪਣਾ ਜਿਹੜਾ ਮਰਜ਼ੀ ਚੜ੍ਹਾਓ ਉੱਤੇ।
ਬਾਕੀ ਇੱਥੇ 5.5 ਫੁੱਟ ਹੈ।
5 ਫੁੱਟ 7 ਇੰਚ।
7 ਇੰਚ ਹੈਗੀ ਬਾਈ। ਕੋਈ ਨਾ, 2 ਫੁੱਟ ਤੈਨੂੰ ਨੀਵਾਂ ਹੋਣਾ, 2 ਇੰਚ ਨੀਵਾਂ ਹੋਣਾ ਪੈਣਾ ਬਾਈ।
ਪੂਰੇ 7 ਫੁੱਟ ਹੈਗਾ।
ਪੂਰਾ ਪੂਰਾ ਹੈਗਾ ਇਹ। ਤੂੰ ਬਾਈ?
ਮੈਂ 5 ਫੁੱਟ 7 ਇੰਚ।
ਨਹੀਂ, ਨਹੀਂ, ਤੂੰ ਤਾਂ 5 ਹੋਊਗੀ।
ਨਾ, 5 ਫੁੱਟ 7 ਇੰਚ।
ਹਾਂ।
ਤੇ ਉਹ ਕਿਆ, ਅੱਗੇ ਕਿਆ ਹੁੰਦਾ?
ਅੱਗੇ ਸੈਂਟੀਮੀਟਰ।
ਸੈਂਟੀਮੀਟਰ, 300 ਸੈਂਟੀਮੀਟਰ।
ਹਾਂ, ਫਿਰ ਤਾਂ ਖਾਸਾ ਲੰਬਾ ਹੈਗਾ ਬਾਈ ਤੂੰ ਵੀ। ਹੈਂ?
ਹਾਂ, ਆਹ ਮਾੜਾ ਜਿਹਾ ਸਲਾਦ ਰੱਖੀਂ ਬਾਈ।
ਸਲਾਦ ਰੱਖ ਇਹਨੂੰ।
ਉਹ ਤੈਨੂੰ ਮੈਂ ਹਾਕ ਮਾਰੇ ਦਾ ਵੀ ਸ਼ਤਾਬਦੀ ਲੰਘਿਆ।
ਉਹਦੇ ਵਿੱਚ ਤਾਂ ਸੱਪ ਪਿਆ।
ਪਹਿਲਾਂ ਤਾਂ ਬੱਟੂ ਨੇ ਡੈਕ ਪਾਇਆ।
ਨਹੀਂ ਚਾਚੀ, ਤੂੰ ਕੀ ਕਹਿੰਦਾ, ਰੋਟੀ ਖਾਣ ਦੀ ਵਾਰੀ ਦੱਸ।
ਮੈਂ ਇਹਨੂੰ ਕਿਹਾ, ਮੈਂ ਭਾਗੇ ਮਸ਼ੀਨ ਬੰਦ ਕਰ ਦੇ ਵੀ ਰੋਟੀ ਖਾ ਲਓ।
ਹਾਂ। ਨਹੀਂ, ਕਿਤੇ ਆਉਂਦੀ ਨਹੀਂ ਤੀ ਆਉਂਦੀ ਇਹਨੂੰ।
ਦੇਖੀ, ਉੱਪਰ ਟਰੈਕਟਰ 'ਤੇ ਬੈਠ ਬੈਠ ਦੇਖ, ਉਹ ਡਿੰਪਾ ਖੜਾ ਹੋਊਗਾ। ਮੈਂ ਹਾਂ ਯਾਰ, ਉਹਨੇ ਵੀ ਰੋਟੀ ਖਾਣੀ ਆ। ਫੇਰ ਤਾਂ ਕਹਿੰਦਾ ਠੀਕ ਆ, ਨਹੀਂ ਤਾਂ ਕਹਿੰਦਾ ਵੀ ਨਹੀਂ ਤੂੰ ਦੇ ਦੇ ਚੱਲ। ਇਹਨੇ ਰੋਟੀ ਨੂੰ ਰਹਿਣ ਦਿੰਦੇ ਆ।
ਕਿੱਥੇ ਮਸ਼ੀਨ ਪਰ ਬਹਿਣਾ ਨਹੀਂ ਤਾਂ ਆਉਂਦਾ।
ਕਿੰਨਾ ਲਾਲਚ ਪਿਆ ਵਾ।
ਹਾਂ।
ਇੱਕ ਤਾਂ ਉਹ ਊਂ ਪਹਿਲਾਂ ਭਰਦਾ ਟਰਾਲੀ।
ਟਰੈਕਟਰ ਬੜਾ ਹੈ।
ਟਰੈਕਟਰ ਬੜਾ।
ਹਾਂ।
ਇੱਕ ਹੋਰ ਹੋ ਗਿਆ।
ਉੱਪਰ ਤੇ ਕਹਿੰਦਾ ਵੀ ਹਾਂ, ਚਾਚੇ ਨੂੰ ਕਿਹਾ ਤੂੰ ਦੇ ਹੀ ਗੇੜੇ ਚਾਰ ਵੀ ਡਿੰਪਾ ਕਿਤੇ ਅੱਗੇ ਨਾ ਲੰਘ ਜੇ।
ਲੰਘ, ਮੈਂ ਚੱਲ ਕੋਈ ਗੱਲ ਨਹੀਂ, ਲੰਘ ਜਾ।
ਤੇਰੇ ਕੋਲ ਤਾਂ ਬਹਾਨਾ ਹੈਗਾ ਵੀ ਟਰੈਕਟਰ ਛੋਟਾ ਹੈ।
ਟਰੈਕਟਰ ਛੋਟਾ
ਹੈਗਾ ਕੀ? ਬਹਾਨਾ ਹੈਗਾ ਵੀ ਟਰੈਕਟਰ
ਬਹਾਨਾ ਕਿਆ, ਉਹਦਾ ਗੇਰੇ ਨਹੀਂ ਕੱਢਦਾ ਦੂਆ। ਐ ਤੋਰ ਉਹ ਭਜਾਈ ਫਿਰਦਾ ਉਹਨੂੰ, ਸਫਾਈ ਦੇਖ ਲੈ ਖੇਤਾਂ 'ਚ ਇੰਨੀ ਕੱਢੀ ਪਈ ਐ।
ਉਹ ਸਫਾਈ ਤਾਂ ਹੁਣ ਮੀਂਹ ਦੇ ਬਾਅਦ ਤਾਂ ਸਫਾਈ ਇਹੀ ਜਿਹੀ ਹੋਊ।
ਸਫਾਈ ਨੂੰ ਰੱਜ ਗਿਆ, ਇੱਥੇ ਕਰਚੇ ਰੁਲਦੇ ਫਿਰਦੇ ਆ, ਤੂੰ ਸਫਾਈ ਨੂੰ ਪਿੱਟਦਾ।
ਜਿੰਨਾ ਲਾਉਣ ਛੱਡਿਆ ਵਾ ਇਕੱਠਾ ਲੇਜ਼ਰ ਕਰਾ ਕੇ ਇੱਕ ਝੱਗਾ ਲਾ।
ਹਾਂ, ਬਸ ਬਸ, ਆਹੋ, ਹੁਣ ਮੈਨੂੰ ਦੇਖ ਕੇ।
ਵਾਸਤੇ ਬੁਲਾਇਆ।
ਮੈਂ ਕਿਹਾ ਮੰਡੀ 'ਚ ਪੱਲੇਦਾਰ ਨਾ ਬੁਲਾ ਲਈਏ।
ਪੈ ਗਈ 36 ਦੀ ਲੋੜ। ਮਸ਼ੀਨਰੀ ਐ ਤਾਂ ਉਦਣ ਇਹਨੂੰ ਵੀ ਪੈ ਗਈ ਤੀ, 36 30 ਨੂੰ ਵੀ ਪੈ ਗਈ ਤੀ। ਹਾਂ। ਉਹਦੀ ਹੋ ਗਈ ਅਰਜਨ ਦੀ PTO ਦਾ, ਇਹਦਾ ਉਹ ਟੁੱਟ ਗਿਆ, ਬੈਰਿੰਗ ਟੁੱਟ ਗਿਆ 555 ਦਾ, ਮੋੜ ਤੇ ਹੋਇਆ ਕੰਮ। ਤੇ ਹੁਣ ਉਹ ਲੇਜ਼ਰ ਕਰਾ ਚੋਂ ਰੋਕਿਆ, ਲੇਜ਼ਰ ਕਰਾ, ਫਿਰ ਕੱਢ ਕੇ ਲਿਆਂਦਾ ਟਰੈਕਟਰ, ਆ ਪਾਤਾ ਹੁਣ ਲਿਆ ਕੇ। ਵੀ ਚੱਲ ਤੂੜੀ ਦਾ ਪਹਿਲਾਂ ਜ਼ਰੂਰੀ ਹੈ ਜਿਹੜਾ ਉਹ ਕਰੀਏ ਕੰਮ। ਐਂ ਤਾਂ ਚਾਚੇ ਵਾਲਾ ਵੀ ਖੜਾ ਤਾਂ ਉਹ 605 ਦੂਜਾ, ਇੱਕ ਉਹ ਖੜਾ ਸਟੈਂਡਰਡ, ਉਹ ਚੱਲ ਰਹੀ ਹੈ ਦੂਜੀ ਮਸ਼ੀਨ ਆਪਣੀ। ਫਿਰ 36 30 ਉਹ ਪਾਤਾ ਹੁਣ ਫਿਰ। ਇਹਦੀ PTO ਦਾ ਟੁੱਟ ਗਿਆ ਬੈਰਿੰਗ ਇਹਦਾ, ਹੁਣ ਬੈਰਿੰਗ। ਪੂਰੇ ਬੰਦੇ ਟ੍ਰੇਨਡ ਕਰਤੇ ਇਸ ਵਾਰ, ਪੂਰੇ ਫੁੱਲ। ਭਾਗਾ ਚਾਚਾ, ਦੀਪਾ ਚਾਚਾ ਤਾਂ ਚਲੋ ਚਲਾਉਂਦਾ ਹੀ ਹੈ। ਤੇ ਬੰਦੇ ਸਾਰੇ ਟ੍ਰੇਨਡ ਕਰਤੇ। ਆਹ ਟਰੈਕਟਰ ਦਾ ਹੁਣ ਦਿਖਾਉਣਾ ਮਿਸਤਰੀ ਨੂੰ, ਉਹ ਆ ਗਿਆ ਮਿਸਤਰੀ ਜੀ, ਮੋਟਰਸਾਈਕਲ ਆ ਗਏ, ਮਿਸਤਰੀ ਆ ਪਹੁੰਚ ਰਹੇ ਆ। ਤੇ ਉਹ ਵੀ ਭਰਨੇ ਵਾਲੀ ਆ ਟਰਾਲੀ ਤਕਰੀਬਨ ਲਵੇ ਲੱਗ ਗਈ। ਇਹਨੂੰ ਚੱਲਦੇ ਆ ਲੈ ਕੇ, ਸਟੈਂਡਰਡ ਪਿੱਛੇ ਤੇ ਕਢਾਉਣਾ ਟਰਾਲੀ। ਕੰਮ ਅੱਜ ਸਾਰੇ ਹੀ ਇਕੱਠੇ ਜਿਹੇ ਹੋ ਗਏ, ਤੂੜੀ ਵਾਲੀਆਂ ਵੀ ਚੱਲ ਰਹੀਆਂ, ਉਧਰ ਪਨੀਰੀ ਦੀ ਵੀ ਤਿਆਰੀ ਹੋ ਰਹੀ ਹੈ।
ਸ਼ੁਰੂ ਪਨੀਰੀ ਦਾ ਕੰਮ, ਕਿਉਂਕਿ ਮੌਸਮ ਖਰਾਬ ਹੈ, ਬੱਦਲ ਫੇਰ ਹੋਈ ਜਾਂਦਾ। ਐਤਕੀਂ ਰੱਬ ਨਹੀਂ ਨਾ ਕੁਝ ਕਰਨ ਦੇ ਰਿਹਾ। ਤੇ ਮੱਕੀ ਦੇਖੋ ਇੱਧਰ ਆਪਣੀ ਕਿੰਨੀ ਸੋਹਣੀ ਹੋ ਗਈ। ਇੱਕ ਸਾਰ ਹੈ ਸਾਰੀ ਜਣੀ, ਪਰ ਉਧਰ ਨੂੰ ਜਿਹੜੀ ਪੀਲਕੇ ਮਿੱਟੀ 'ਚ ਆ, ਉਹ ਜ਼ਿਆਦਾ ਤਕੜੀ ਆ ਹਲੇ। ਉਧਰ ਬੱਬੂ ਲੱਗਿਆ ਵਾ ਅੱਜ ਟਰਾਲੀਆਂ ਢੋਣ। ਭਾਗਾ ਚਾਚਾ ਚਲਾ ਰਿਹਾ 4x4। ਦੋਏ ਟਰੈਕਟਰ ਇਕੱਠੇ ਆ ਰਹੇ ਆ। ਉਹ ਚਲਾ ਰਿਹਾ ਭਾਗਾ ਚਾਚਾ, ਹੁਣ ਸ਼ਾਇਦ ਗੋਗੀ ਬੈਠ ਗਿਆ ਉਹਦੇ ਪਰ। ਆਹ ਚਲਾ ਰਿਹਾ ਇੱਧਰ, ਉਹ ਫਿਰਦਾ ਭਾਗਾ ਚਾਚਾ ਤਾਂ ਸੱਚ। ਆਹ ਡਿੰਪਾ ਚਾਚਾ ਲਈ ਜਾਂਦਾ। ਤਕਰੀਬਨ ਠੀਕ ਬਣਦੀ ਆ ਮਿੱਟੀ, ਰੂਟਾਵੇਟਰ ਚੱਲੂ ਇਹ ਤੋਂ ਬਾਅਦ ਚੰਗਾ ਹੁਣ। ਮਤਲਬ ਜਿਹੜੀ ਆਹ ਡਲੀ ਹੈ, ਇਹਨੂੰ ਹੁਣ ਸੁੱਕਣ ਨਹੀਂ ਦੇਣਾ ਜ਼ਿਆਦਾ, ਇਹਨੂੰ ਭੰਨ ਦੇਣਾ ਐਨ ਰੂਟਾਵੇਟਰ ਨਾਲ। ਬਸ ਆਹ ਹੁਣ ਤਵੀਆਂ ਕੱਢ ਕੇ ਦੂਹਰ ਤੀਹਰ ਫੇਰ ਕੇ, ਇਹ ਤੋਂ ਬਾਅਦ ਇਹਦੇ 'ਚ ਆਪਾਂ ਨੇ ਫਿਰ ਪਾ ਲਿਆਉਣਾ ਰੂਟਾਵੇਟਰ। ਫਿਰ ਰੂਟਾਵੇਟਰ ਨਾਲ ਕਰਦੇ ਆ ਪੂਰਾ ਬਰੀਕ ਇਹਨੂੰ। ਜਾਣੀ ਖੇਤ ਦੀ ਸਹੀ ਬੱਤ ਜੀ ਪਰੇ ਵਾਹ ਹੋ ਰਿਹਾ। ਜੇ ਕਿਤੇ ਇੱਕ ਵਾਰ ਮੀਂਹ ਹੋਰ ਪੈ ਜਾਂਦਾ, ਬਸ ਫਿਰ ਕੰਮ ਖਰਾਬ ਕਰ ਦੇਣਾ। ਹੁਣ ਦੂਹਰ ਜਾਂ ਤੀਹਰ ਕਰ ਦੇਣਾ ਤਵੀਆਂ ਨਾਲ ਇਹ। ਐਂ ਵੀ ਨਹੀਂ ਵੀ ਡਲਾ ਪੱਟ ਹੋ ਰਿਹਾ, ਇੱਕ ਕਿੱਲੀ ਛੱਡ ਕੇ ਚੱਲ ਰਹੀ ਹੈ ਨੌ ਨੌ ਦੀਆਂ ਤਵੀਆਂ। ਬਸ ਠੀਕ ਹੈ ਜਣੀ, ਜੇ ਜ਼ਿਆਦਾ ਖੋਲਾਂਗੇ ਫਿਰ ਡਲੇ ਪੱਟਣੇ ਸ਼ੁਰੂ ਕਰ ਦੇਣੇ। ਥੋੜ੍ਹੀ ਜਿਹੀ ਹਵਾ ਘੱਟ ਕਰਕੇ ਲਿਆ 36 30 ਚ ਮੈਂ। 15 15, 18 18 ਪਾਉਂਡ ਕਰੀ ਆ ਹੁਣ। ਨਹੀਂ, ਪਹਿਲਾਂ ਜ਼ਿਆਦਾ ਸੀ, 25 25 ਹੋਏ ਪਏ ਤੇ 18 ਚ। ਟਰਾਲੀ ਕਰਕੇ ਨਾ ਫਿਰ ਥੋੜ੍ਹੀ ਜ਼ਿਆਦਾ ਕਰਨੀ ਪੈਂਦੀ ਹੈ ਨਾ। ਟਰੈਕਟਰ ਦੇਖੋ ਕਿੰਨੇ ਸੋਹਣੇ ਲੱਗਦੇ ਦੋਨੇ ਆਉਂਦੇ। ਉਧਰ ਬੱਬੂ ਨੇ ਨੇਰੀਆਂ ਲੈਂਦੀਆਂ ਨੇ। ਇਹਦੀ ਝੱਟ ਦੇਖਣੀ ਐ ਐਤਕੀਂ ਆਪਾਂ ਨੇ ਉਹਦੇ ਨਾਲ, ਸਟੈਂਡਰਡ ਨਾਲ। ਜੱਸਾ ਚਾਚਾ ਕਹਿੰਦਾ ਨਹੀਂ ਦੱਬਦਾ ਸਟੈਂਡਰਡ ਨੂੰ, ਮਖਾਂ ਦੱਬੂ। ਕਹਿੰਦਾ ਨਹੀਂ ਦੱਬਦਾ, ਮੈਂ ਇਹ ਦੱਬੂ, ਹੋਰ ਤੇ ਦੱਬੇ ਨਾ ਦੱਬੇ ਕੋਈ। 36 30 ਮਾ ਤਵੀਆਂ ਨੂੰ ਆ, ਟਰਾਲੀ ਨੂੰ ਚੀੜਾ ਬਹੁਤ ਹੈ, ਵੱਟੇ ਖਿਲਾਉਂਦਾ ਮਖਾਂ ਇਹਨਾਂ ਦੇ ਤਾਂ। ਆਹ ਤਾਂ ਸਲੈਂਸਰ ਦੂਜਾ ਹੈ, ਇਹ ਹੁਣ ਦੂਜਾ ਹਾਈ ਲੱਗੂ ਮੈਨੂੰ ਲੱਗਦਾ। ਦੂਜਾ ਹਾਈ ਲੱਗ ਗਿਆ ਹੁਣ। ਫੜਦਾ ਪੂਰੀ ਰੇਸ ਦੇਣੀ ਇਹ।
ਲਓ ਵੀ ਮਿੱਤਰੋ, ਆਪਣਾ ਅੱਜ ਨਿਬੜ ਜਾਣਾ ਤਾ ਕੰਮ, ਪਰ ਰੱਬ ਫੇਰ ਆ ਗਿਆ ਚੜ੍ਹ ਕੇ, ਹਲੇ ਪਤਾ ਕੁਛ ਨਹੀਂ। 3 ਕਿੱਲੇ ਉਹ ਪਏ ਆ ਉੱਧਰ ਤੇ 12 ਕਿੱਲੇ ਬਰਾਸ ਪਏ ਆ ਹਲੇ। ਬਾਕੀ ਦੋ ਮਸ਼ੀਨਾਂ ਇਕੱਠੀਆਂ ਹੀ ਚਲਾਈ ਗਈਆਂ ਹੁਣ। ਸਵੇਰ ਦਾ ਚੱਲ ਰਿਹਾ ਕੰਮ ਸਭ ਆਪਣਾ। ਉਰੇ ਤਿੰਨ ਟਰਾਲੀਆਂ ਕਰਕੇ ਸਰੀ ਜਾਂਦਾ, ਨਹੀਂ ਤਾਂ ਭਰ ਭਰ ਕੇ ਖੜਾ ਦਿੰਦੇ ਆ ਇਹ। ਦੋ ਟਰੈਕਟਰ ਚੱਲ ਰਹੇ ਆ ਸਟੈਂਡਰਡ ਪਰ, ਬੱਬੂ ਆ, ਇਹਦੇ ਪਰ ਧੀਰ ਚਾਚੇ ਤੋਂ ਲੱਤਾ ਟਰੈਕਟਰ ਆਪਣਾ ਹੀ ਜਿਹੜਾ ਆਪਾਂ ਦਵਾਇਆ ਸੀ, ਇਹਦੇ ਪਰ ਮੈਂ ਆ। ਉਹ ਭਾਗਾ ਚਾਚਾ ਬਣਾਤਾ ਡਰਾਈਵਰ ਪੂਰਾ। ਦੋਏ ਭਾਈ ਲੱਗੇ ਵੇ ਉਧਰ, ਡਿੰਪਾ ਚਾਚਾ। ਪਤਾ ਨਹੀਂ ਐਤਕੀ ਮੀਂਹ ਜ਼ਿਆਦਾ ਦੱਸੇ ਵੀ ਆ, ਰੋਜ਼ ਹੀ ਆ ਜਾਂਦਾ ਚੜ੍ਹ ਕੇ ਰੱਬ। ਫੇਰ ਅੱਜ ਪੂਰਾ ਐਨ ਮੌਸਮ ਕਰਿਆ ਪਿਆ ਵੀ ਕਰ ਦੂਗਾ ਜਲ ਥਲ। ਇੱਕ ਦਿਨ ਦਾ ਕੰਮ ਰਹਿ ਗਿਆ ਵੀ ਨਿਬੜ ਲੈਣ ਦੇ, ਕਿਣੀਆਂ ਤਾਂ ਹੋ ਗਈਆਂ ਸ਼ੁਰੂ, ਲੱਗ ਗਈਆਂ ਪੈਣ। ਲੱਗੇ ਕਲੱਚ ਲੈਣ ਟਰੈਕਟਰ ਇੰਨੇ ਚ ਨਹੀਂ, ਬਹੁਤ ਸੋਹਣੇ ਚੱਲ ਰਹੇ ਨੇ। ਲਓ ਵੀ ਮਿੱਤਰੋ, ਦੇਖੋ ਤੁਸੀਂ ਕੰਮ ਕਿੰਨਾ ਨਿਬੇੜ ਰਹੇ ਆ ਇਹ। ਇੱਕ ਆਪਣੇ ਆ ਟਾਇਰਾਂ ਵਾਲਾ ਬਹੁਤ ਫਰਕ ਪੈ ਗਿਆ ਚਾਚਾ ਜੀ। ਅਸੀਂ ਵੀ 15 ਵਾਲਿਆਂ ਨੂੰ ਟਾਇਰ ਲਵਾਏ ਤੇ ਟਰੈਕਟਰ ਦਾ ਨਾ ਜ਼ੋਰ ਨਹੀਂ ਲੱਗਦਾ, ਥੋਏ ਘੁੰਮੇ ਆਉਂਦਾ।
ਨਹੀਂ, ਟਾਇਰਾਂ ਦਾ ਇੱਕ ਹੋਰ ਹੈ, ਜਿੰਨਾ ਜ਼ਿਆਦਾ ਲੰਬਾਈ ਹੋ ਜਾਂਦੀ ਹੈ ਨਾ, ਉਹ ਥੋੜਾ ਜਿਹਾ ਕਹਿੰਦਾ ਫਿਰ ਉਹ ਇਸ ਤਰ੍ਹਾਂ ਦੀ ਬਬਲਿੰਗ ਜੀ ਕਰਦਾ ਹੈ।
ਹਾਂ ਜੀ। ਹਾਂ ਜੀ।
ਟਾਇਰਾਂ ਦੇ ਉੱਪਰ ਕਹਿੰਦਾ ਇਹਦਾ ਬੇਸ ਬਣਿਆ ਰਹਿੰਦਾ।
ਬੇਸ ਬਣਿਆ ਰਹਿੰਦਾ।
ਜੇ ਕਹਿੰਦਾ ਹੁਣ ਜਿੰਨੀ ਲੰਬਾਈ ਹੋਊਗੀ, ਉਹਨਾਂ ਨੇ ਇਦਾਂ ਕਰਨਾ ਹੈ।
ਡੂੰਘਾਈ 'ਚ ਨਹੀਂ ਜਾਂਦਾ, ਇੱਕ ਫਾਲਾ ਜਿੱਧਰ ਨੂੰ ਮੁੜਨਾ ਆਪਾਂ ਨੇ, ਉਹ ਪਾਸਾ ਡੂੰਘਾਈ 'ਚ ਨਹੀਂ ਜਾਂਦਾ।
ਸਾਰਾ ਸੇਮ ਇੱਕ ਲੱਗਣਾ ਹੈ।
ਇੱਕ ਲੱਗਣਾ।
ਹੁਣ ਇਹ ਹਲ ਥੱਲੇ ਟਾਇਰ ਲੱਗ ਰਹੇ ਹੈ, ਟਾਇਰਾਂ ਨਾਲ ਸੇਮ ਇੱਕ ਐਂ ਦੇਖੋ ਤੁਹਾਡੇ ਸਾਹਮਣੇ ਐਂ ਟਕਾਈ ਨਾਲ ਚੱਲ ਰਹੀ।
ਬਹੁਤ ਆ ਹੁਣ ਵੜਿਆ ਤਾਂ ਦੇਖੋ ਖੇਤ 'ਚ, ਜਦ ਮੈਂ ਆਇਆ ਤਾਂ ਜਦ ਵਿਸ਼ਵ ਆਲੇ ਦੁਆਲੇ ਵਾਲਾ ਗੇੜਾ ਦੇ ਰਿਹਾ ਤਾਂ ਆ ਦੇ ਨਿਬੜ ਵੀ ਗਿਆ ਕੰਮ। ਨਾਲੇ ਪੂਰਾ ਕਿੱਲਾ ਇਹ, ਕਿੱਲਾ ਹੀ ਹੈ ਜੀ ਇਹ। ਦੇਖ ਲਓ ਕਿੰਨੀ ਛੇਤੀ ਕੰਮ ਖਿੱਚ ਰਿਹਾ ਟਰੈਕਟਰ।
ਅਜੇ ਤਾਂ ਇਹ ਹੈ ਤਰਕੋਣਾ।
ਹਾਂ, ਤਕਾਉਣੇ ਕਰਕੇ ਥੋੜਾ ਜਿਹਾ ਇਹਦਾ ਟਾਈਮ ਲੱਗਿਆ।
ਟਾਈਮ ਲੱਗ ਜਾਂਦਾ ਹੈ।
ਨਹੀਂ ਦੂਏ 'ਚ ਤਾਂ ਮੈਂ ਕਹਿੰਦਾ ਇਹ ਕਮੈਨ ਵਾਂਗ ਫੰਡ ਚੱਕ ਚੱਕ ਕੇ ਲਾਈ ਚੱਲ, ਮੈਂ ਕੰਮ ਪੂਰਾ ਖਿੱਚੇ।
ਆਹ ਇੱਧਰ ਆਹ 3.5 ਏਕੜ ਹੈ।
ਹਾਂ ਜੀ।
ਇਹ ਉਹ ਬੱਠ ਲੱਗੀ ਵੀ ਹੈ।
ਹਾਂ ਜੀ।
ਇਹ ਇਸ ਤਰ੍ਹਾਂ ਨਹੀਂ ਵੀ ਇਹ ਇਕੱਲਾ ਕਿੱਲਾ ਵਾ ਹੈ।
ਹਾਂ।
ਬਸ ਇੱਕ ਗੇੜਾ ਇਹਦੇ ਆਲੇ ਦੁਆਲੇ ਲਾ ਕੇ, ਇੱਥੇ ਤੇ ਬਸ ਸਿੱਧੇ ਹਾਂ, ਬੱਟ ਦੇ ਉੱਪਰ ਨੂੰ ਟੱਪ ਕੇ।
ਹਾਂ। ਸਣੇ ਡੋਲੇ। ਅੱਛਾ, ਉੱਪਰ ਨੂੰ ਟਪਾ ਟਪਾ ਕੇ, ਠੀਕ ਹੈ, ਠੀਕ ਹੈ।
ਬਸ ਕਹਿੰਦਾ ਦੂਜੇ ਪਾਸੇ ਫੇਰ ਲਾ ਦੇਣੇ ਆ
<laughs> ਬਸ। ਐਂ ਲੱਗਦਾ ਪਿੱਛੇ ਤਾਂ ਜਿਵੇਂ ਫੰਗ ਜੇ ਹੁੰਦੇ, ਦੇਖ ਕਿੰਨਾ ਚੌੜਾ ਲੱਗ ਰਿਹਾ ਟਰੈਕਟਰ ਪੂਰਾ।
ਹਾਂ, ਉਹ ਥੋੜਾ ਜਿਹਾ
ਇੱਕ ਚੱਕਿਆਂ ਨਾਲ ਰੰਗ ਮੈਚ ਕਰ ਰਿਹਾ ਪੂਰਾ, ਸੋਹਣੇ ਲੱਗਦੇ ਆ ਪੂਰੇ ਪਿੱਛੇ।
ਤਾਂ ਵੀ ਜਦ ਕਹਿੰਦਾ ਕੋਈ ਵੀ ਹੈ, ਆਪਾਂ ਕਹਿੰਦਾ ਕੋਈ ਉਹ ਲੈਂਦੇ ਆ, ਟਰੈਕਟਰ ਲੈਂਦੇ ਆ, ਟਰਾਲੀ ਬਣਾਉਂਦੇ ਆ, ਉਹ ਫਿਰ ਤਾਲਮੇਲ ਜਿਹਾ ਤਾਂ ਬਣਾਉਣਾ
ਹਾਂ। ਬਣਾਉਣਾ ਪੈਂਦਾ ਵੀ ਆਪਦੀ ਚੀਜ਼ ਆ, ਇਕੱਠੀਆਂ ਰੱਖਣੀਆਂ ਪੈਂਦੀਆਂ।
ਇਹ ਹੁਣ ਬਸ ਅਸੀਂ ਕਹਿ ਕੇ ਰੰਗ, ਵੈਸੇ ਤਾਂ ਉਹ ਲਾਲ ਜਾਂ ਹਰਾ ਰੰਗ ਕਰਦੇ ਤੇ।
ਠੀਕ ਹੈ ਜੀ।
ਅਸੀਂ ਕਿਹਾ ਵੀ ਪੀਲਾ ਕਰਿਓ, ਵੀ ਪੀਲਾ ਫਿਰ ਸਾਡੇ ਟਰੈਕਟਰ ਦੇ ਚੱਕਿਆਂ ਨਾਲ।
ਹੁਣ ਆਹ ਦੇਖੋ, ਚੱਕੇ ਨਾਲ ਐਨ ਪੂਰਾ ਸੋਹਣਾ ਲੱਗਦਾ ਰੰਗ ਕਰਿਆ ਹੋਇਆ।
ਹਾਂ, ਬਸ ਉਹ ਬਣ ਜਾਂਦਾ।
ਚੱਲ ਕਿਹੜੇ ਗੇਅਰ 'ਚ ਰਿਹਾ ਇਹ?
ਮੈਂ ਤਾਂ ਹਜੇ, ਮੈਂ ਕਿਉਂਕਿ ਕਹਿੰਦਾ
ਬੈਠੇ ਬੈਠ ਕੇ ਨਹੀਂ ਦੇਖਿਆ।
ਮੇਰੀ ਤਾਂ ਉਧਰ ਡਿਊਟੀ, ਆਪਾਂ ਤਾਂ ਉਹ ਚਲਾ
ਆਹ ਚਾਚਾ ਜੀ ਨੇ ਆਪਣੇ ਨਾਲ ਦਾ ਲੱਤਾ ਤਾਂ 655, ਇਹ ਤਵੀਆਂ ਪਰ ਛੱਡਿਆ ਹੋਇਆ ਇਹ। ਤਵੀਆਂ ਵੀ ਚਾਚਾ ਜੀ ਨੇ ਨਵੀਆਂ ਲੈ ਲਈਆਂ ਜੀ।
ਹਾਂ, ਉਧਰ ਚੱਲ ਰਿਹਾ।
ਦੇਖੋ ਹੁਣ ਤੁਸੀਂ ਹਲ। ਵਿਸ਼ਵ, ਰੋਕੀਂ ਮਾੜਾ ਜਿਹਾ। ਕਿਹੜੇ ਗੇਅਰ 'ਚ ਚੱਲ ਰਿਹਾ? TAB 'ਚ। ਠੀਕ ਆ। ਉਹ ਜ਼ਿਆਦਾ ਜ਼ੋਰ ਜੇ ਤਾਂ ਨਹੀਂ ਲਾਉਂਦੇ ਹੈਗੇ?
ਉਹ 150 ਕੁ ਚੱਕਰ ਡ੍ਰੌਪ ਕਰਦਾ, ਇੰਨੇ ਕੁ ਤਾਂ ਜੇ ਆਪਾਂ 11 ਦੇ ਪਾਈਏ ਤਾਂ ਵੀ ਕਰਦਾ।
ਇੰਨਾ ਨਾਲੇ ਇਹ ਤਾਂ ਟਰੈਕਟਰ ਇੰਨਾ ਕੁ ਤਾਂ ਕਰਕੇ ਤੁਰਦਾ।
100 ਤਾਂ ਤੋੜ ਕੇ ਚੱਲਦੇ ਆ।
ਹਾਂ, TAB 'ਚ।
TAB।
ਠੀਕ ਹੈ, ਠੀਕ ਹੈ।
ਆਹੀ ਆ ਤੇ ਉੱਪਰ ਤਾਂ ਫਿਰ ਹਾਈ ਗੇਅਰ ਹੁੰਦਾ, ਉਹਦੇ 'ਚ ਤਾਂ ਚੱਲਦੇ ਵੀ ਨਹੀਂ ਹੈਗੇ।
ਦੇਖੀਂ ਚਲਾ ਕੇ, ਮੈਂ ਉੱਪਰ ਆ ਗਿਆ ਬਸ। ਲੈ ਇੱਕ ਗੇੜਾ ਲਾ ਦੇ, ਮੇਰੀ ਵੀ ਟਰਾਲੀ ਆ, ਉਹ ਖੜੀ ਆ। ਮਗਰਾੜ ਵੀ ਲਵਾਤੇ ਇਹਨੂੰ, ਹੈਂ?
1700 ਪਰ ਛੱਡੇ ਆਪਾਂ ਨੇ, ਅੱਧੀ ਅੱਧੀ ਗੱਲ।
ਹਾਂ, 1600 ਪਰ ਆ ਗਿਆ। ਹਾਂ, 1600 ਪਰ ਆ ਗਿਆ। 200 ਚੱਕਰ ਡ੍ਰੌਪ ਕਰਕੇ ਚੱਲ। ਠੀਕ ਆ, ਨਾਲੇ ਆਰਾਮ ਦੇ ਨਾਲੇ ਉਹਨਾਂ ਨੇ ਤਾਂ ਤੇਰੇ ਨਾਲ ਰਲਦਾ ਨਹੀਂ ਹੈਗਾ, ਉਹ ਤਾਂ ਪਿੱਛੇ ਚੱਲ ਰਹੇ ਆ।
ਉਹਦਾ ਫਿਰ ਇਹਦੀ ਇੱਕ ਫਾਂਟ ਆਉਂਦੀ ਆ, ਉਹਦੀ ਦੋ ਫਾਂਟ ਆਉਂਦੀ ਆ, ਚੱਕਰ ਉਹ ਵੀ TAB ਤੇ ਚੱਲ ਰਿਹਾ, ਇਹ ਵੀ TAB ਤੇ ਚੱਲ ਰਿਹਾ। ਕਹਿਣਾ ਦੋਵੇਂ ਬਰਾਬਰ ਹੀ ਆ।
ਸਵਾਦ ਆਇਆ ਆਉਂਦਾ ਬੜਾ ਟਰੈਕਟਰ ਲਏ ਦਾ, ਸਮਾਨ ਇੰਪਲੀਮੈਂਟ ਬੜਾ ਹੋਵੇ ਨਾ, ਫੇਰ ਕੰਮ ਨਿਬੜਦਾ, ਨਾਲੇ ਤੇਲ ਖਰਚਾ ਘਟਦਾ।
ਹੁਣ ਇਹਨੇ ਅੱਧੀ ਟੈਂਕੀ ਖਾਧੀ ਨਹੀਂ ਹੈਗੀ।
ਹਾਂ।
13 ਕਿੱਲੇ ਵਾਹਤੇ।
13 ਕਿੱਲੇ ਵਾਹਤੇ। ਹਾਂ। ਹੁਣ ਇਹਦੇ ਮਗਰ 11 ਦੇ ਹੁੰਦੇ, ਇਹਨੇ ਖਾਣਾ ਤਾਂ ਤੇਲ ਉਨਾ ਹੀ ਤਾਂ।
18 ਲੀਟਰ ਇਹਦੇ ਥੱਲੇ ਰਹਿ ਜਾਂਦਾ, ਮੰਨ ਕੇ ਚੱਲੋ ਜੇ ਲਾਲ ਦੇ ਉੱਪਰਲੇ ਪਾਸੇ ਤੱਕ 50 ਲੀਟਰ ਪੈਂਦਾ। ਹਾਂ। 25 ਲੀਟਰ ਖਾਇਆ 13 ਕਿੱਲਿਆਂ ਪਰ, ਕਿਆ ਖਾਧਾ ਫਿਰ?
ਕੁਝ ਵੀ ਨਹੀਂ ਖਾਧਾ।
ਜੇ 11 ਦੇ ਹੁੰਦੇ ਜਾਂ 13 ਦੇ ਹੁੰਦੇ, ਤਾਂ ਵੀ ਇਹਨੇ ਹੁੰਦਾ
ਇੰਨਾ ਹੀ ਖਾਣਾ ਤਾ, ਕਿਉਂਕਿ ਜੌਨ ਡੀਅਰ ਦਾ ਇਹੀ ਆ, ਇਹਦੇ ਪਰ ਜਿੱਡਾ ਮਰਜ਼ੀ ਤੇ ਲੋਡ ਪਾ ਲਓ, ਜੇ ਘਟ ਗਿਆ ਨੇ ਤੇਲ ਉਨਾ ਹੀ ਖਾਣਾ।
ਇਹਦਾ ਹੋਰ ਨਹੀਂ, ਇਹਨੇ ਚੱਲਣਾ ਤਾਂ ਬਸ TAB ਜਾਂ ਦੂਏ ਬੀਜ ਦੇ ਵਿੱਚ ਆ।
ਹਾਂ।
ਨਾ ਇਹਨੇ ਪਹਿਲਾਂ ਹਾਈ ਫੜਨਾ।
ਜ਼ਿਆਦਾ ਨਜ਼ਾਰਾ 4x4 ਕਰਕੇ ਆ, ਤੈਨੂੰ ਮੜਾਈ ਪਰ ਵੀ ਸਹੀ ਘੁੰਮਦਾ ਹੋਊਗਾ।
ਖਿੱਚਣ ਨੂੰ ਤਾਂ ਜਿਵੇਂ ਹੁਣ ਆਹ ਦੇਖ, ਗਿੱਲੇ ਵਿੱਚ ਵੀ ਖਿੱਚ ਲਿਆ ਜਾਂਦਾ। ਹਾਂ। ਪਰ ਫਿਰ ਜਿਵੇਂ ਹੁਣ ਆਹ ਪਾਇਆ ਵਾ, ਇਹਦੇ ਵਿੱਚ ਔਖਾ ਕਰਦਾ ਫਿਰ।
ਹਾਂ, ਉਹ ਦੇਖ, ਟਾਇਰਾਂ ਦੀ ਸਲਿਪੇਜ ਵੱਧ ਗਈ ਦੇਖ।
ਸਲਿਪੇਜ ਵੱਧ ਗਈ, ਮੋੜ ਪਰ ਜਮਾ ਦੇ ਰੁਕ ਜਾਂਦਾ, ਉਹੀ ਆ ਦੇਖ ਹੁਣ।
ਬਸ ਤੁਰ ਪਿਆ ਜਾਲੇ। ਉਹ ਇਹਨਾਂ ਨੂੰ ਬਹੁਤ ਫਰਕ ਪੈਂਦਾ ਉਹ ਟਾਇਰਾਂ ਨਾਲ ਪਿਛਲਿਆਂ ਦਾ। ਚਲੋ।